ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੂਬੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਰੋਕਣ ਲਈ ਅਧਿਕਾਰੀਆਂ ਨੂੰ ਲਗਾਤਾਰ ਆਦੇਸ਼ ਜਾਰੀ ਕੀਤੇ ਹੋਏ ਹਨ, ਜਿਸ ਦੇ ਸਿੱਟੇ ਵਜੋਂ ਪਠਾਨਕੋਟ ਵਿੱਚ ਬੀਤੀ ਰਾਤ ਪੁਲਿਸ ਅਤੇ ਮਾਈਨਿੰਗ ਵਿਭਾਗ ਦੀ ਟੀਮ ਨੇ ਗੁਪਤ ਸੂਚਨਾ ਦੇ ਆਧਾਰ ਤੇ ਸਾਂਝਾ ਆਪਰੇਸ਼ਨ ਕਰ ਸਰਹੱਦੀ ਖੇਤਰ ਦੇ ਪਿੰਡ ਗੁਗਰਾ ਵਿੱਚ ਮਾਈਨਿੰਗ ਕਰ ਰਹੇ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮੌਕੇ ਵਿਭਾਗ ਨੇ ਦੋ ਪੋਕਲੇਨ ਮਸ਼ੀਨਾਂ, ਗਿਆਰਾਂ ਟਿੱਪਰ, ਅੱਠ ਲੋਕ ਅਤੇ ਪੋਕਲੇਨ ਮਸ਼ੀਨ ਲਿਜਾਣ ਲਈ ਵਰਤੀ ਜਾਂਦੀ ਗੱਡੀ ਜ਼ਬਤ ਕੀਤੀ ਹੈ। ਫਿਲਹਾਲ ਫੜੇ ਗਏ ਦੋਸ਼ੀਆਂ ਖਿਲਾਫ ਪੁਲਿਸ ਵੱਲੋਂ ਬਣਦਾ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਾਡੇ ਮਾਨਯੋਗ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਜੀ ਢਿੱਲੋਂ, ਐਸਐਸਪੀ ਸਾਹਿਬ ਪਠਾਨਕੋਟ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪਹਿਲਾਂ ਵੀ ਸਾਡੇ ਇਲਾਕਾ ਦੇ ਵਿੱਚ ਜਿੱਥੇ ਜਿੱਥੇ ਕ੍ਰੈਸ਼ਰ ਲੱਗੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਜਿੱਥੇ ਵੀ ਨਜਾਇਜ਼ ਮਾਈਨਿੰਗ ਕੋਈ ਕਰਦਾ ਪਾਇਆ ਜਾਂਦਾ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਂਦਾ। ਮੈਂ ਪਹਿਲਾਂ ਵੀ ਇਸ ਸੰਬੰਧੀ ਹਰ ਕ੍ਰੈਸ਼ਰ ਤੇ ਖੁਦ ਜਾ ਕੇ ਲਾਊਡ ਸਪੀਕਰ ਰਾਹੀਂ, ਗੱਡੀ ਰਾਹੀਂ ਇਹਨਾਂ ਨੂੰ ਵਾਰਨਿੰਗ ਦੇ ਚੁੱਕਾ ਕਿ ਅਗਰ ਕੋਈ ਮਾਈਨਿੰਗ ਕਰਦਾ ਪਾਇਆ ਗਿਆ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ। ਕੱਲ ਰਾਤ, ਬੀਤੀ ਰਾਤ ਦੀ ਗੱਲ ਹੈਗੀ ਆ, ਸਾਨੂੰ ਮੁਖਬਰੀ ਮਿਲੀ ਸੀ, ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੁਖਬਰੀ ਮਿਲੀ ਸੀ ਕਿ ਰਾਵੀ ਦਰਿਆ ਵਿੱਚ ਗੁਗਰਾਂ ਦੇ ਨੇੜੇ ਉੱਥੇ ਕੋਈ ਅਨਨੋਨ ਗੱਡੀਆਂ ਜਿਹੜੀਆਂ ਮਾਈਨਿੰਗ ਕਰ ਰਹੀਆਂ। ਉੱਥੇ ਪੁਲਿਸ ਪਾਰਟੀ ਨੇ ਮਿਲ ਕੇ ਮਾਈਨਿੰਗ ਅਫਸਰਾਂ ਨੂੰ ਨਾਲ ਲੈ ਕੇ ਰੇਡ ਕੀਤਾ। ਉੱਥੋਂ ਆਪਾਂ ਚੌਦਾਂ ਵਹੀਕਲ ਬਰਾਮਦ ਕੀਤੇ ਨੇ, ਪਲੱਸ ਉਹਨਾਂ ਦੇ ਨਾਲ ਜਿਹੜੇ ਅੱਠ ਵਿਅਕਤੀ ਵੀ ਅਰੈਸਟ ਕੀਤੇ ਨੇ। ਉਹਨਾਂ ਦੀ ਪੁੱਛਗਿੱਛ ਦੌਰਾਨ ਪਾਇਆ ਗਿਆ ਕਿ ਉਹ ਜਿਹੜੇ ਵਿਅਕਤੀ ਕੰਮ ਕਰ ਅੱਠ ਜਿਹੜੇ ਫੜੇ ਗਏ ਆ, ਉਹਨਾਂ ਨੇ ਦੱਸਿਆ ਵੀ ਇਹ ਗੁੱਗਾ ਪੀਰ ਕੋਈ ਕ੍ਰੈਸ਼ਰ ਪੈਂਦਾ, ਉੱਥੇ ਵਰਕਰ ਸੀਗੇ ਤੇ ਉਹ ਫੜੇ ਗਏ ਨੇ। ਬਾਕੀ ਇਸ ਸੰਬੰਧੀ ਜਿਹੜੀ ਤਫਤੀਸ਼ ਚੱਲ ਰਹੀ ਹੈ, ਤਫਤੀਸ਼ ਦੌਰਾਨ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਇਹ ਅਸੀਂ ਟਿੱਪਰਾਂ ਜਿਹੜੀਆਂ ਗਿਆਰਾਂ ਟਿੱਪਰਾਂ, ਦੋ ਪੋਕਲੈਂਡ ਤੇ ਇੱਕ ਟ੍ਰੇਲਰ ਜਿਹੜਾ ਇਹ ਫੜਿਆ ਹੈਗਾ। ਰਾਵੀ ਦਰਿਆ ਪੈਂਦਾ ਜੀ, ਜਿੱਥੇ ਆਪਣੇ ਜੇ ਐਂਡ ਕੇ the border ਪੈਂਦਾ ਰਾਵੀ ਦਰਿਆ ਦੇ ਵਿੱਚ, ਜਿੱਥੇ ਇੱਕ ਨਵਾਂ ਪੁਲ ਬਣਿਆ ਹੈਗਾ ਜੇ ਐਂਡ ਕੇ ਦਾ, ਉਹਦੇ ਬਿਲਕੁਲ ਰਾਵੀ ਦਰਿਆ ਦੇ ਵਿੱਚ ਹੀ ਆ ਏਰੀਆ ਜਿਹੜਾ ਉਹ ਗੁਗਰਾਂ ਦਾ ਬਾਰਡਰ ਕਿਨਾਰਾ ਪੈਂਦਾ ਹੈਗਾ। ਚੇਤਾਵਨੀ ਦਿੱਤੀ ਹੈ ਕਿ ਅਗਰ ਕੋਈ ਇਸ ਤਰ੍ਹਾਂ ਦੀ ਵਾਰਦਾਤ ਕਰਦਾ ਪਾਇਆ ਗਿਆ ਤੇ ਉਹਦੇ ਖਿਲਾਫ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।